ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਣਬੀਰ ਸਿੰਘ ਰਾਣਾ। ਬਿਹਾਰ ਇਲੈਕਸ਼ਨ ਦੇ ਅੱਜ results ਆ ਰਹੇ ਨੇ ਤੇ ਗਿਣਤੀ ਲਗਾਤਾਰ ਜਾਰੀ ਹੈ, ਪਰ ਇਸ ਦੇ ਵਿਚਾਲੇ ਵੱਡੀ ਖਬਰ ਇਹ ਹੈ ਕਿ ਬਿਹਾਰ ਦੇ ਵਿੱਚ nda ਦੀ ਸਰਕਾਰ ਬਣਦੀ ਨਜ਼ਰ ਆ ਰਹੀ ਹੈ। ਰੁਝਾਨਾਂ ਦੇ ਮੁਤਾਬਕ nda ਦੀ ਸਰਕਾਰ ਬਣਦੀ ਦਿਖਾਈ ਦੇ ਰਹੀ ਹੈ। ਤਾਜ਼ਾ ਅੰਕੜਿਆਂ ਦੇ ਮੁਤਾਬਕ nda ਇੱਕ ਸੌ ਸਤਾਈ ਸੀਟਾਂ ਤੇ ਅੱਗੇ ਚੱਲ ਰਹੀ ਹੈ, ਜਦਕਿ ਮਹਾਗਠਬੰਧਨ ਇੱਕ ਸੌ ਤਿੰਨ ਸੀਟਾਂ ਤੇ ਅੱਗੇ ਹੈ। ਸੋ ਦੱਸ ਦਈਏ ਕਿ ਆਪਣੇ ਦਮ ਤੇ nda ਸਟੇਟ ਦੇ ਵਿੱਚ, ਬਿਹਾਰ ਦੇ ਵਿੱਚ ਸਰਕਾਰ ਬਣਾਉਂਦਾ ਨਜ਼ਰ ਆ ਰਿਹਾ ਹੈ। ਦੋ ਸੌ ਤਰਤਾਲੀ ਕੁੱਲ ਸੀਟਾਂ ਨੇ ਅਤੇ ਇੱਕ ਸੌ ਬਾਈ ਸੀਟਾਂ ਦਾ ਜਾਦੂਈ ਅੰਕੜਾ ਹੈ, ਜਦਕਿ nda ਇੱਕ ਸੌ ਸਤਾਈ ਸੀਟਾਂ ਤੇ ਅੱਗੇ ਚੱਲ ਰਿਹਾ ਹੈ। ਵੱਡੀ ਖਬਰ ਇਹ ਹੈ ਕਿ ਦੋ ਸੌ ਤਰਤਾਲੀ ਸੀਟਾਂ ਦੇ ਵਿੱਚੋਂ ਦੋ ਸੌ ਅਠੱਤੀ ਸੀਟਾਂ ਦੇ ਲਈ ਚੁਣਾਵ ਕਮਿਸ਼ਨ ਨੇ ਚੁਣਾਵ ਚੋਣ ਕਮਿਸ਼ਨ ਨੇ ਰੁਝਾਨ ਜਾਰੀ ਕਰ ਦਿੱਤੇ ਨੇ ਅਤੇ nda ਨੂੰ ਲਗਭਗ ਅੱਧੀਆਂ ਸੀਟਾਂ ਮਿਲਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। nda ਇੱਕ ਸੌ ਪੱਚੀ ਸੀਟਾਂ ਤੇ ਅੱਗੇ ਚੱਲ ਰਹੀ ਹੈ। ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਇਕੱਲੀ ਹੀ ਸਿੰਗਲ ਲਾਰਜੈਸਟ ਸੱਤਰ ਸੀਟਾਂ ਤੇ ਅੱਗੇ ਹੈ। ਜੇਡੀਯੂ ਅੜਤਾਲੀ ਅਤੇ ਵਿਕਾਸਸ਼ੀਲ ਇਨਸਾਨ ਪਾਰਟੀ ਛੇ ਤੇ ਅੱਗੇ ਚੱਲ ਰਹੀ ਹੈ। ਕਾਂਗਰਸ ਵੀਹ, ਰਾਸ਼ਟਰੀ ਜਨਤਾ ਦਲ ਬਾਹਠ, ਵਾਮ ਦਲ ਉੱਨੀ ਸੀਟਾਂ ਤੇ ਅੱਗੇ ਚੱਲ ਰਹੇ ਨੇ। ਬੀਐਸਪੀ ਇੱਕ, ਏਆਈਐਮਆਈਐਮ ਦੋ, ਲੋਜਪਾ ਪੰਜ ਅਤੇ ਆਜ਼ਾਦ ਉਮੀਦਵਾਰ ਚਾਰ ਸੀਟਾਂ ਤੇ ਅੱਗੇ ਚੱਲ ਰਹੇ ਨੇ। ਪਰ ਇਸੇ ਦੇ ਵਿਚਾਲੇ nda ਬਿਹਾਰ ਦੇ ਵਿੱਚ ਸਰਕਾਰ ਬਣਾਉਂਦੀ ਨਜ਼ਰ ਆ ਰਹੀ ਹੈ। ਸਾਰੀਆਂ ਜਿਹੜੀਆਂ ਗਿਣਤੀਆਂ ਮਿਣਤੀਆਂ ਨੇ ਉਹ ਫੇਲ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਜਿਹੜਾ ਐਗਜ਼ਿਟ ਪੋਲ ਹੈ ਉਹ ਤੇਜਸਵੀ ਦੇ ਹੱਕ ਦੇ ਵਿੱਚ ਜਾਂਦਾ ਦਿਖਾਈ ਦਿੰਦਾ ਸੀਗਾ, ਮਹਾਗਠਬੰਧਨ ਦੇ ਹੱਕ ਦੇ ਵਿੱਚ ਜਾਂਦਾ ਦਿਖਾਈ ਦਿੰਦਾ ਸੀਗਾ, ਪਰ ਹਾਲੇ ਤੱਕ ਦੇ ਰੁਝਾਨਾਂ ਦੇ ਮੁਤਾਬਕ nda ਅੱਗੇ ਹੈ ਅਤੇ ਮਹਾਗਠਬੰਧਨ ਦੇ ਵਿੱਚ ਆਰਜੇਡੀ ਬਾਹਠ, ਕਾਂਗਰਸ ਵੀਹ ਅਤੇ ਲੈਫਟ ਉੱਨੀ ਸੀਟਾਂ ਤੇ ਅੱਗੇ ਚੱਲ ਰਹੀ ਹੈ, ਜਦਕਿ ਟ੍ਰੈਂਡਿੰਗ ਦੇ ਵਿੱਚ nda ਦੇ ਵਿੱਚ ਬੀਜੇਪੀ ਇਕੱਲੀ ਹੀ ਸੱਤਰ ਸਿੰਗਲ ਲਾਰਜੈਸਟ ਪਾਰਟੀ ਦੇ ਵਜੋਂ ਉੱਭਰ ਕੇ ਸਾਹਮਣੇ ਆ ਰਹੀ ਹੈ। ਜੇਡੀਯੂ ਅੜਤਾਲੀ, ਵੀਆਈਪੀ ਛੇ, ਐਚਐਮ ਇੱਕ ਸੀਟ ਤੇ ਅੱਗੇ ਚੱਲਦੀ ਦਿਖਾਈ ਦੇ ਰਹੀ ਹੈ। ਸੋ ਦੱਸ ਦਈਏ ਕਿ ਨਿਤੀਸ਼ ਸਰਕਾਰ ਦੇ ਦੋ ਮੰਤਰੀ ਪਿੱਛੇ ਚੱਲ ਰਹੇ ਨੇ। ਇਸ ਤੋਂ ਬਿਨਾਂ ਤਾਜ਼ਾ ਅਪਡੇਟ ਤੁਹਾਨੂੰ ਦੱਸਦੇ ਹਾਂ ਕਿ ਸੱਤਰ ਸੀਟਾਂ ਤੇ ਇੱਕ ਹਜ਼ਾਰ ਤੋਂ ਵੀ ਘੱਟ ਵੋਟਾਂ ਦਾ ਅੰਤਰ ਹੈ। ਸੱਤਰ ਸੀਟਾਂ ਤੇ ਕੁਝ ਵੀ ਹੋ ਸਕਦਾ ਹੈ। ਫਾਈਟ ਜਿਹੜੀ ਹੈ ਉਹ ਨੈਕ ਟੂ ਨੈਕ ਚੱਲ ਰਹੀ ਹੈ। ਤਾਜ਼ਾ ਇਨਫੋਰਮੇਸ਼ਨ ਦੇ ਮੁਤਾਬਕ ਦੋ ਸੌ ਤਰਤਾਲੀ ਸੀਟਾਂ ਦੇ ਵਿੱਚੋਂ ਦੋ ਸੌ ਤੀਹ ਸੀਟਾਂ ਦੇ ਲਈ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਰੁਝਾਨ ਜਾਰੀ ਕਰ ਦਿੱਤੇ ਗਏ ਨੇ ਅਤੇ nda ਹੁਣ ਇੱਕ ਸੌ ਉੱਨੀ ਸੀਟਾਂ ਤੇ ਅੱਗੇ ਚੱਲ ਰਹੀ ਹੈ। ਵਾਰ-ਵਾਰ ਜਿਹੜੇ ਟ੍ਰੈਂਡ ਨੇ ਉਹ ਬਦਲ ਰਹੇ ਨੇ। nda ਇੱਕ ਸੌ ਉੱਨੀ ਸੀਟਾਂ ਤੇ ਅੱਗੇ ਚੱਲ ਰਹੀ ਹੈ, ਭਾਜਪਾ ਇਕਾਹਠ, ਜੇਡੀਯੂ ਇਕਵੰਜਾ ਸੀਟਾਂ ਤੇ ਅੱਗੇ ਹੈ। ਸੋ ਦੱਸ ਦਈਏ ਕਿ ਲਵ ਸਿਨਹਾ ਪਿੱਛੇ ਨੇ। ਸ਼ਤਰੂਘਨ ਸਿਨਹਾ ਦੇ ਪੁੱਤਰ ਅਤੇ ਕਾਂਗਰਸੀ ਉਮੀਦਵਾਰ ਲਵ ਸਿਨਹਾ ਬਾਂਕੀਪੁਰ ਸੀਟ ਤੋਂ ਭਾਜਪਾ ਦੇ ਨਿਤਿਨ ਨਵੀਨ ਤੋਂ ਪਿੱਛੇ ਚੱਲ ਰਹੇ ਨੇ। ਉਧਰ ਹਸਨਪੁਰ ਵਿਧਾਨ ਸਭਾ ਸੀਟ ਤੋਂ ਤੇਜ ਪ੍ਰਤਾਪ ਯਾਦਵ ਵੀ ਪਿੱਛੇ ਚੱਲ ਰਹੇ ਨੇ।
ਸੋ ਦੱਸ ਦਈਏ ਕਿ ਲਗਾਤਾਰ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਤਾਜ਼ਾ ਰੁਝਾਨ ਜਿਹੜੇ ਨੇ ਉਹ ਜਾਰੀ ਕੀਤੇ ਜਾ ਰਹੇ ਨੇ, ਪਲ ਪਲ ਦੀ ਅਪਡੇਟ ਤੁਹਾਨੂੰ ਦੇਵਾਂਗੇ। ਪਰ ਵੱਡੀ ਖਬਰ ਇਸੇ ਦੇ ਵਿਚਾਲੇ ਇਹ ਹੈ ਕਿ nda ਸਰਕਾਰ ਬਣਾਉਂਦੀ ਨਜ਼ਰ ਆ ਰਹੀ ਹੈ ਬਿਹਾਰ ਦੇ ਵਿੱਚ। ਹਾਲਾਂਕਿ ਇਹ ਨਾਅਰਾ ਦਿੱਤਾ ਗਿਆ ਸੀ ਕਿ ਤੇਜਸਵੀ ਤੈਅ, ਪਰ ਅਜਿਹਾ ਨਹੀਂ ਹੋ ਰਿਹਾ। ਰੁਝਾਨਾਂ ਦੇ ਵਿੱਚ ਨਿਤੀਸ਼ ਪਲੱਸ ਬੀਜੇਪੀ ਦੀ ਬਹਾਰ ਹੈ, ਬਹੁਮਤ ਦੇ ਵੱਲ ਵੱਧ ਰਹੇ ਨੇ, ਪਰ ਤੇਜਸਵੀ ਦੇ ਨਾਲ ਟੱਕਰ ਜ਼ੋਰਦਾਰ ਹੈ। ਸੋ ਦੱਸ ਦਈਏ ਕਿ ਅੱਜ ਵੱਡੀ ਜਿਹੜੀ ਖਬਰ ਹੈ ਸਭ ਤੋਂ ਉਹ ਬਿਹਾਰ ਇਲੈਕਸ਼ਨ ਹੈ, ਕਿਉਂਕਿ ਉਹਦੇ ਵੱਲ ਸਭ ਦਾ ਧਿਆਨ ਹੈ ਕਿ ਕਿਸ ਦੀ ਸਰਕਾਰ ਬਿਹਾਰ ਦੇ ਵਿੱਚ ਬਣਦੀ ਹੈ। ਐਗਜ਼ਿਟ ਪੋਲ ਦੇ ਮੁਤਾਬਕ ਤੇਜਸਵੀ ਯਾਦਵ ਸੀਐਮ ਕੈਂਡੀਡੇਟ ਵਜੋਂ ਵੀ ਜਾਂ ਸੀਐਮ ਦੇ ਚਿਹਰੇ ਵਜੋਂ ਵੀ ਪਸੰਦ ਕੀਤੇ ਜਾ ਰਹੇ ਸਨ, ਪਰ ਹੁਣ ਜਿਹੜੀ ਤਾਜ਼ਾ ਖਬਰਾਂ ਨੇ, ਤਾਜ਼ਾ ਰੁਝਾਨ ਨੇ, ਉਸ ਦੇ ਮੁਤਾਬਕ ਇੱਕ ਵਾਰ ਫੇਰ ਨਿਤੀਸ਼ ਕੁਮਾਰ ਦੀ ਸਰਕਾਰ ਬੀਜੇਪੀ ਦੇ ਨਾਲ ਮਿਲ ਕੇ ਗਠਬੰਧਨ ਦੀ ਸਰਕਾਰ ਬਣਦੀ ਨਜ਼ਰ ਆ ਰਹੀ ਹੈ ਬਿਹਾਰ ਦੇ ਵਿੱਚ। nda, ਜਿਸ ਦੇ ਵਿੱਚ ਜੇਡੀਯੂ, ਬੀਜੇਪੀ, ਐਚਏਐਮ ਅਤੇ ਵੀਆਈਪੀ, ਇਹ ਜਿਹੜਾ ਗਠਬੰਧਨ ਹੈ ਇਹ ਅੱਗੇ ਚੱਲ ਰਿਹਾ ਹੈ। nda ਨੂੰ ਇੱਕ ਸੌ ਇਕੱਤੀ ਸੀਟਾਂ ਮਿਲਦੀਆਂ ਦਿਖਾਈ ਦੇ ਰਹੀਆਂ ਨੇ। ਹਾਲਾਂਕਿ ਇਹ ਸ਼ੁਰੂਆਤੀ ਰੁਝਾਨ ਨੇ, ਪਰ ਫਿਰ ਵੀ ਜਿਸ ਢੰਗ ਦੇ ਨਾਲ ਕਰੀਬ ਕਰੀਬ ਬਾਰਾਂ ਵਜੇ ਦਾ ਸਮਾਂ ਹੋ ਚੁੱਕਿਆ ਏ ਅਤੇ ਬਹੁਤੀਆਂ ਸੀਟਾਂ ਜਿਹੜੀਆਂ ਨੇ ਉਹ ਇਸ ਵੇਲੇ ਤੱਕ nda ਦੇ ਖਾਤੇ ਦੇ ਵਿੱਚ ਪੈਂਦੀਆਂ ਦਿਖਾਈ ਦੇ ਰਹੀਆਂ ਨੇ। ਇੱਕ ਸੌ ਬਾਈ ਸੀਟਾਂ ਦੀ ਜ਼ਰੂਰਤ ਹੈ ਬਹੁਮਤ ਦੇ ਲਈ ਅਤੇ ਇੱਕ ਸੌ ਇਕੱਤੀ ਸੀਟਾਂ ਤੇ ਇਸ ਵੇਲੇ nda ਅੱਗੇ ਚੱਲ ਰਿਹਾ ਹੈ। ਸੋ ਦੱਸ ਦਈਏ ਕਿ ਦੋ ਸੌ ਤਰਤਾਲੀ ਦੇ ਵਿੱਚੋਂ ਦੋ ਸੌ ਛੱਤੀ ਸੀਟਾਂ ਤੇ ਹੁਣ ਤੱਕ ਰੁਝਾਨ ਪ੍ਰਾਪਤ ਹੋ ਚੁੱਕੇ ਨੇ, ਜਿਸ ਦੇ ਵਿੱਚ ਬੀਜੇਪੀ ਅੱਗੇ ਚੱਲਦੀ ਦਿਖਾਈ ਦੇ ਰਹੀ ਹੈ। ਜਿਹੜਾ nda ਦਾ ਗਠਬੰਧਨ ਹੈ ਉਹ ਅੱਗੇ ਚੱਲਦਾ ਦਿਖਾਈ ਦੇ ਰਿਹਾ ਹੈ। ਸੋ ਹਾਲਾਂਕਿ ਤੇਜਸਵੀ ਦਾ ਦਾਅਵਾ ਕੀਤਾ ਜਾ ਰਿਹਾ ਸੀ ਕਿ ਬਿਹਾਰ ਦੇ ਵਿੱਚ ਇਸ ਵਾਰ ਨਿਤੀਸ਼ ਦੀ ਸਰਕਾਰ ਬਣੇ ਨਹੀਂ ਬਣੇਗੀ, ਤੇਜਸਵੀ ਯਾਦਵ ਜਿੱਤਣਗੇ, ਪਰ ਅਜਿਹਾ ਨਹੀਂ ਹੋ ਰਿਹਾ। ਹੁਣ ਤੱਕ ਦੇ ਰੁਝਾਨਾਂ ਦੇ ਮੁਤਾਬਕ ਜਿਹੜੀ ਇਨਫੋਰਮੇਸ਼ਨ ਮਿਲ ਰਹੀ ਹੈ, ਤਾਜ਼ਾ ਅਪਡੇਟ ਤੁਹਾਨੂੰ ਦੱਸ ਰਹੇ ਹਾਂ, ਉਸ ਦੇ ਮੁਤਾਬਕ ਬਿਹਾਰ ਇਲੈਕਸ਼ਨ ਦਾ ਨਤੀਜਾ nda ਦੇ ਹੱਕ ਦੇ ਵਿੱਚ ਜਾਂਦਾ ਦਿਖਾਈ ਦੇ ਰਿਹਾ ਹੈ। ਦੱਸ ਦਈਏ ਕਿ ਨਿਤੀਸ਼ ਇਸ ਤੋਂ ਪਹਿਲਾਂ ਤਿੰਨ ਵਾਰ ਮੁੱਖ ਮੰਤਰੀ ਰਹਿ ਚੁੱਕੇ ਨੇ ਬਿਹਾਰ ਦੇ ਵਿੱਚ ਅਤੇ ਹੁਣ ਇੱਕ ਵਾਰ ਫੇਰ ਬੀਜੇਪੀ ਦੇ ਨਾਲ ਮਿਲ ਕੇ ਨਿਤੀਸ਼ ਦੀ ਸਰਕਾਰ ਬਿਹਾਰ ਦੇ ਵਿੱਚ ਬਣਦੀ ਦਿਖਾਈ ਦੇ ਰਹੀ ਹੈ। ਹਾਲਾਂਕਿ ਕਰੋਨਾ ਕਾਲ ਦੇ ਦੌਰਾਨ ਸਭ ਤੋਂ ਵੱਧ ਪ੍ਰਭਾਵਿਤ ਜੇ ਦੇਖਿਆ ਜਾਵੇ ਤਾਂ ਬਿਹਾਰ ਹੋਇਆ ਹੈ।
ਸੋ ਦੋ ਸੌ ਤਰਤਾਲੀ ਸੀਟਾਂ ਨੇ ਬਿਹਾਰ ਦੇ ਵਿੱਚ ਜਿਨ੍ਹਾਂ ਤੇ ਅੱਜ ਗਿਣਤੀ ਜਾਰੀ ਹੈ। ਹਾਲਾਂਕਿ ਬਹੁਤ ਨੈਕ ਟੂ ਨੈਕ ਮੁਕਾਬਲਾ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ। ਜੇਡੀਯੂ, ਬੀਜੇਪੀ, ਤੇਜਸਵੀ ਯਾਦਵ ਜਿਹੜੇ ਲੀਡ ਕਰ ਰਹੇ ਨੇ ਮਹਾਗਠਬੰਧਨ ਨੂੰ, ਆਰਜੇਡੀ ਪਾਰਟੀ ਹੈ, ਕਾਂਗਰਸ ਹੈ, ਲੈਫਟ ਹੈ, ਪਰ ਟ੍ਰੈਂਡਸ ਜਿਹੜੇ ਨੇ ਉਹ nda ਦੇ ਹੱਕ ਦੇ ਵਿੱਚ ਦਿਖਾਈ ਦੇ ਰਹੇ ਨੇ। ਤੇ ਬੀਜੇਪੀ ਤਾਜ਼ਾ ਖਬਰ ਦੇ ਮੁਤਾਬਕ ਸੱਤਰ ਸੀਟਾਂ, ਜਦਕਿ ਆਰਜੇਡੀ ਉਣਹੱਤਰ ਸੀਟਾਂ ਤੇ ਅੱਗੇ ਹੈ। ਬੀਜੇਪੀ ਅਤੇ ਜਿਹੜੇ ਜੇਡੀਯੂ ਦੇ ਕੈਂਡੀਡੇਟ ਨੇ ਉਹ ਬਵੰਜਾ ਕੰਸਟੀਚੁਐਂਸੀਜ਼ ਤੋਂ ਅੱਗੇ ਨੇ, ਜਦਕਿ ਆਰਜੇਡੀ ਅਤੇ ਕਾਂਗਰਸ ਦੇ ਸੀਟਾਂ ਤੋਂ ਅੱਗੇ ਚੱਲ ਰਹੇ ਨੇ। ਦੱਸ ਦਈਏ ਕਿ ਇਸ ਵਾਰ ਬੀਜੇਪੀ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਲੈਕਸ਼ਨ ਅਗੇਂਸਟ ਲੜੀ ਸੀਗੀ ਆਰਜੇਡੀ, ਕਾਂਗਰਸ ਅਤੇ ਜੇਡੀਯੂ ਦੇ। ਸੋ ਡੇਢ ਵਜੇ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਜਾਣੀ ਹੈ ਤੇ ਉਧਰ ਉਪ ਚੋਣਾਂ ਦੇ ਰਿਜ਼ਲਟ ਵੀ ਆ ਰਹੇ ਨੇ। ਯੂਪੀ ਦੇ ਵਿੱਚ ਜ਼ਿਮਨੀ ਚੋਣਾਂ ਵੀ ਹੋਈਆਂ ਨੇ। ਹਾਲਾਂਕਿ ਤੇਜ ਪ੍ਰਤਾਪ ਅਤੇ ਤੇਜਸਵੀ ਦੋਹੇ ਆਪੋ ਆਪਣੇ ਹਲਕੇ ਦੇ ਵਿੱਚ ਲੀਡ ਬਣਾਏ ਹੋਏ ਨੇ ਅਤੇ ਨਿਤੀਸ਼ ਅਤੇ nda ਜੋ ਬੀਜੇਪੀ ਹੈ ਇੱਕ ਸੌ, ਸੋ ਲਗਾਤਾਰ ਜਿਹੜਾ ਰੁਝਾਨਾਂ ਦੇ ਵਿੱਚ ਬਹੁਮਤ ਦੇ ਵੱਲ ਵਧਦੀ ਦਿਖਾਈ ਦੇ ਰਹੀ ਹੈ nda. ਹਾਲਾਂਕਿ ਜਿਹੜੇ ਐਗਜ਼ਿਟ ਪੋਲ ਦੇ ਨਤੀਜੇ ਸਨ ਅਤੇ ਹੋਰ ਵੀ ਜਿੰਨੇ ਵੀ ਜਿਹੜੇ ਐਗਜ਼ਿਟ ਪੋਲ ਸਨ ਉਹ ਤੇਜਸਵੀ ਦੇ ਹੱਕ ਦੇ ਵਿੱਚ ਦਿਖਾਈ ਦੇ ਰਹੇ ਸਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖੁਦ ਚੋਣ ਪ੍ਰਚਾਰ ਦੇ ਵਿੱਚ ਉਤਰੇ, ਉਹਨਾਂ ਦੇ ਵੱਲੋਂ ਬਹੁਤ ਸਾਰੇ ਰੈਲੀਆਂ ਨੂੰ ਸੰਬੋਧਨ ਕੀਤਾ ਗਿਆ ਅਤੇ ਹੁਣ ਤੱਕ ਦੇ ਅੰਕੜੇ ਇਹੀ ਕਹਿ ਰਹੇ ਨੇ ਕਿ nda ਬਹੁਮਤ ਦੇ ਵੱਲ ਵਾਧਾ ਦਿਖਾਈ ਦੇ ਰਿਹਾ ਹੈ, ਜਿੱਤ ਦੇ ਵੱਲ ਵਾਧਾ ਦਿਖਾਈ ਦੇ ਰਿਹਾ ਹੈ ਰੁਝਾਨਾਂ ਦੇ ਵਿੱਚ। ਪਰ ਦੂਜੇ ਪਾਸੇ ਹੁਣ ਈਵੀਐਮ ਤੇ ਵੀ ਸਵਾਲ ਉੱਠ ਰਹੇ ਨੇ, ਨਾਲ ਹੀ ਜਿਹੜੇ ਵਿਰੋਧੀ ਪਾਰਟੀਆਂ ਦੇ ਆਗੂ ਨੇ ਉਹ ਈਵੀਐਮ ਤੇ ਵੀ ਸਵਾਲ ਚੁੱਕਣੇ ਸ਼ੁਰੂ ਕਰ ਚੁੱਕੇ ਨੇ। ਜਿਸ ਢੰਗ ਦੇ ਨਾਲ ਜੇ ਰੁਝਾਨ ਜਿਹੜੇ ਨੇ ਇਸੇ ਢੰਗ ਦੇ ਨਾਲ ਜਾਰੀ ਰਹਿੰਦੇ ਨੇ ਅਤੇ ਜਿੱਤ ਦੇ ਵਿੱਚ ਬਦਲਦੀ ਹੈ nda, ਮੁੜ ਤੋਂ ਨਿਤੀਸ਼ ਮੁੜ ਤੋਂ ਸਰਕਾਰ ਬਣਾਉਂਦੇ ਨੇ ਬਿਹਾਰ ਦੇ ਵਿੱਚ, ਤਾਂ ਇਹ ਚੌਥੀ ਵਾਰ ਹੋਵੇਗਾ ਜਦੋਂ ਨਿਤੀਸ਼ ਦੀ ਸਰਕਾਰ ਮੁੜ ਤੋਂ ਬਣੇਗੀ। ਸੋ ਲਗਾਤਾਰ ਰੁਝਾਨਾਂ ਦੇ ਮੁਤਾਬਕ ਇਸ ਵੇਲੇ ਤੱਕ ਨਿਤੀਸ਼ ਅੱਗੇ ਚੱਲਦੇ ਦਿਖਾਈ ਦੇ ਰਹੇ ਨੇ। ਸੋ ਦੱਸ ਦਈਏ ਕਿ ਬਿਹਾਰ ਇਲੈਕਸ਼ਨ ਦਾ ਅੱਜ ਰਿਜ਼ਲਟ ਡਿਕਲੇਅਰ ਹੋਣਾ ਹੈ, ਗਿਣਤੀ ਜਾਰੀ ਹੈ ਅਤੇ ਹਾਲੇ ਤੱਕ ਦੀਆਂ ਖਬਰਾਂ ਦੇ ਮੁਤਾਬਕ nda ਬਹੁਮਤ ਦੇ ਵੱਲ ਵਧਦੀ ਦਿਖਾਈ ਦੇ ਰਹੀ ਹੈ। ਹੁਣ ਤੱਕ ਦੀਆਂ ਦੋ ਦੋ ਸੌ ਤਰਤਾਲੀ ਸੀਟਾਂ ਨੇ ਬਿਹਾਰ ਦੇ ਵਿੱਚ। ਨਿਤੀਸ਼ ਕੁਮਾਰ ਹੋਰਾਂ ਦਾ ਜਿਹੜਾ ਗੱਠਜੋੜ ਹੈ, nda ਦਾ ਗੱਠਜੋੜ ਹੈ, ਇੱਕ ਸੌ ਅਠਾਈ ਸੀਟਾਂ ਤੇ ਅੱਗੇ ਹੈ, ਜਦਕਿ ਤੇਜਸਵੀ ਇੱਕ ਸੌ ਇੱਕ, ਪਾਸਵਾਨ ਚਾਰ ਅਤੇ ਜਿਹੜੇ ਹੋਰ ਨੇ ਉਹ ਦਸ ਸੀਟਾਂ ਤੇ ਅੱਗੇ ਚੱਲ ਰਹੇ ਨੇ। ਸੋ nda ਤੇ ਯੂਪੀਏ ਦੇ ਵਿਚਾਲੇ ਮੁਕਾਬਲਾ ਜਿਹੜਾ ਬਿਹਾਰ ਦੇ ਵਿੱਚ ਹੋ ਰਿਹਾ ਏ, ਜਿਸ ਦੇ ਮੁਤਾਬਕ ਇੱਕ ਸੌ ਅਠਾਈ ਸੀਟਾਂ ਤੇ nda ਅੱਗੇ ਚੱਲ ਰਹੀ ਹੈ, ਜਦਕਿ ਇੱਕ ਸੌ ਇੱਕ ਸੀਟਾਂ ਤੇ ਯੂਪੀਏ। ਯੂਪੀਏ ਦੇ ਵਿੱਚ ਆਰਜੇਡੀ, ਕਾਂਗਰਸ ਅਤੇ ਲੈਫਟ, ਜਦਕਿ ਜੇਡੀਯੂ, ਬੀਜੇਪੀ, ਵੀਆਈਪੀ। ਬੀਜੇਪੀ ਸਭ ਤੋਂ ਅੱਗੇ ਦਿਖਾਈ ਦੇ ਰਹੀ ਹੈ ਇਸ ਵੇਲੇ ਤੱਕ। ਜੇ ਇਕੱਲੇ ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਬੀਜੇਪੀ ਤਿਹੱਤਰ ਸੀਟਾਂ ਤੇ ਅੱਗੇ ਚੱਲਦੀ ਦਿਖਾਈ ਦੇ ਰਹੀ ਹੈ। ਤਿਹੱਤਰ ਸੀਟਾਂ ਤੇ ਬੀਜੇਪੀ ਅੱਗੇ ਚੱਲਦੀ ਦਿਖਾਈ ਦੇ ਰਹੀ ਹੈ, ਜੇਡੀਯੂ ਉਣੰਜਾ, ਵੀਆਈਪੀ ਸੱਤ। ਸੋ ਵੱਡੀ ਗੱਲ ਹੈ ਕਿ ਬੀਜੇਪੀ ਤਿਹੱਤਰ ਸੀਟਾਂ ਤੇ ਅੱਗੇ ਹੈ। ਜੇਡੀਯੂ ਦੀ ਗੱਲ ਕੀਤੀ ਜਾਵੇ ਜਾਂ ਕਾਂਗਰਸ ਦੀ ਗੱਲ ਕੀਤੀ ਜਾਵੇ ਜਾਂ ਆਰਜੇਡੀ ਦੀ ਗੱਲ ਕੀਤੀ ਜਾਵੇ ਤਾਂ ਆਰਜੇਡੀ ਸੱਠ ਅਤੇ ਕਾਂਗਰਸ ਇੱਕੀ ਸੀਟਾਂ ਤੇ ਅੱਗੇ ਹੈ, ਲੈਫਟ ਉੱਨੀ ਤੇ। ਸੋ ਦੱਸ ਦਈਏ ਕਿ ਕਾਂਗਰਸ ਸਿਰਫ ਇੱਕੀ ਸੀਟਾਂ ਤੇ ਇਕੱਲੇ ਤੌਰ ਤੇ ਅੱਗੇ ਚੱਲ ਰਹੀ ਹੈ, ਜਦਕਿ ਬੀਜੇਪੀ ਤਿਹੱਤਰ ਸੀਟਾਂ ਤੇ ਅੱਗੇ ਚੱਲ ਰਹੀ ਹੈ, ਆਰਜੇਡੀ ਸੱਠ ਸੀਟਾਂ ਤੇ ਅੱਗੇ ਹੈ। ਸੋ ਬਹੁਮਤ ਦਾ ਅੰਕੜਾ ਜਿਹੜਾ ਉਹ ਇੱਕ ਸੌ ਬਾਈ ਦਾ ਏ, ਪਰ ਇਸ ਵੇਲੇ ਦੀਆਂ ਖਬਰਾਂ ਦੇ ਮੁਤਾਬਕ ਇੱਕ ਸੌ ਸਤਾਈ ਸੀਟਾਂ ਤੇ nda ਅੱਗੇ ਹੈ, ਇੱਕ ਸੌ ਇੱਕ ਸੀਟਾਂ ਤੇ ਮਹਾਗਠਬੰਧਨ, ਜਦਕਿ ਪਾਸਵਾਨ ਜਿਹੜੇ ਅਲੱਗ ਤੌਰ ਤੇ ਚੋਣ ਲੜੇ ਚਾਰ ਸੀਟਾਂ ਤੇ ਉਹ ਵੀ ਅੱਗੇ ਚੱਲ ਰਹੇ ਨੇ। ਸੋ ਬੀਜੇਪੀ ਤੇ nda ਦੇ ਹੱਕ ਦੇ ਵਿੱਚ ਬਿਹਾਰ ਭੁਗਤਦਾ ਨਜ਼ਰ ਆ ਰਿਹਾ ਹੈ ਇੱਕ ਵਾਰ ਫੇਰ। ਹਾਲਾਂਕਿ ਬਿਹਾਰ ਦੇ ਵਿੱਚ ਹੁਣ ਤੱਕ ਦੇ ਰੁਝਾਨਾਂ ਦੇ ਮੁਤਾਬਕ ਬੀਜੇਪੀ nda ਅੱਗੇ ਹੈ, ਪਰ ਪਿਛਲੇ ਸਮੇਂ ਦੇ ਵਿੱਚ ਜਿੰਨੇ ਵੀ ਐਗਜ਼ਿਟ ਪੋਲ ਆਏ ਨੇ ਉਹਨਾਂ ਦੇ ਮੁਤਾਬਕ ਤੇਜਸਵੀ ਨੂੰ ਅੱਗੇ ਦੇਖਿਆ ਜਾ ਰਿਹਾ ਸੀਗਾ, ਪਰ ਹੁਣ ਜਿਹੜੀ ਤਾਜ਼ਾ ਅਪਡੇਟ ਹੈ ਉਸ ਦੇ ਮੁਤਾਬਕ nda ਦੀ ਸਰਕਾਰ ਬੀਜੇਪੀ ਦੇ ਵਿੱਚ ਬਿਹਾਰ ਦੇ ਵਿੱਚ ਮੁੜ ਤੋਂ ਬਣਦੀ ਦਿਖਾਈ ਦੇ ਰਹੀ ਹੈ।
ਸੋ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ ਲਗਾਤਾਰ। ਇਸ ਵੇਲੇ ਦਾ ਅੰਕੜਾ ਜਿਹੜਾ ਉਹ ਇਹੀ ਕਹਿ ਰਿਹਾ ਹੈ ਕਿ nda ਦੇ ਹੱਕ ਦੇ ਵਿੱਚ ਭੁਗਤਦਾ ਦਿਖਾਈ ਦੇ ਰਿਹਾ ਹੈ। ਰੁਝਾਨਾਂ ਦੇ ਮੁਤਾਬਕ ਇੱਕ ਸੌ ਸਤਾਈ ਸੀਟਾਂ ਤੇ ਇਸ ਵੇਲੇ ਤੱਕ nda ਅੱਗੇ ਚੱਲ ਰਿਹਾ ਹੈ। ਸੋ ਥੋੜੀ ਦੇਰ ਤੱਕ ਹੋਰ ਕਲੈਰਿਟੀ ਆਏਗੀ, ਫਿਰ ਇੱਕ ਵਾਰ ਫਿਰ ਮੁੜ ਤੋਂ ਹਾਜ਼ਰ ਹੋਵਾਂਗੇ। ਫਿਲਹਾਲ ਇਸ ਪੇਸ਼ਕਸ਼ 'ਚ ਇੰਨਾ ਹੀ। ਤਮਾਮ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ ਡੇਲੀ ਪੋਸਟ।